2009 ਤੋਂ ਬਾਅਦ ਕਿਸੇ ਪਸ਼ੂ ਦੇ ਕਿਸੇ ਦੇ ਫੁੱਲ ਨਹੀਂ ਸੀਗਾ ਅੱਛਾ ਇਹ ਪ੍ਰਾਈਵੇਟ ਲਵਾਇਆ ਸੀ ਆਪਣੇ ਪਿਛਲੇ 5 ਸਾਲਾਂ ਤੋਂ ਬਾਈ ਜਿੰਨੀਆਂ ਕਟੀਆਂ ਆ ਰਹੀਆਂ ਉਹ ਜੈਡ ਬਲੈਕ ਆ ਰਹੀਆਂ ਬਿਲਕੁਲ ਪੂਛ ਵੀ ਚਿੱਟਾ ਵਾਲ ਨਹੀਂ ਤੇ ਜਿਹੜੇ ਕੱਟੇ ਆ ਰਹੇ ਉਹਨਾਂ ਦੀ ਕੱਲੀ ਪੂਛ ਥੋੜੀ ਥੋੜੀ ਬਾਈਟ ਆ ਰਹੀ ਹੈ ਜਿਵੇਂ ਆਪਾਂ ਛੋਟੇ ਦਿਖਾਏ ਹੈਗੇ ਵੀ ਇਹਦੇ ਮੱਥੇ 'ਚ ਫੁੱਲ ਆ ਗਏ ਹਾਂ ਇਹ ਆਪਾਂ ਪਹਿਲਾਂ ਆਪਾਂ ਸਾਰੇ ਹਸਾਰ ਦੇ ਟੀਕੇ ਲਵਾਉਣੇ ਹੈਗੇ ਸਾਰੇ ਸਰਕਾਰੀ ਹਾਂ ਇਹ ਆਪਾਂ ਪ੍ਰਾਈਵੇਟ ਲਵਾਇਆ ਸੀਗਾ ਇਹਦੀ ਐ ਇੰਨੇ ਵਾਲ ਆ ਗਏ ਚਿੱਟੇ ਹੋ ਦੋਸਤੋ 10ਵਾਂ ਸੂਆ ਸੂਈਆ ਹੈ ਹਾਂ 19 ਕਿਲੋ 300 ਗ੍ਰਾਮ ਬਾਈ ਕਹਿੰਦਾ ਇਹਦਾ ਜਦੋਂ ਜਮਾ ਜਵਾਨੀ ਪਹਿਰੇ ਚੰਗੀ ਓਸਚ ਸੀ ਉਦੋਂ ਤੋਲ ਲਿਆ ਤੇ ਹੁਣ ਵੀ 10ਵੇਂ ਸੂਏ ਚ ਕਿੰਨਾ ਕਿ ਦਿੰਦੀ ਹੁਣ ਬਾਈ 17.5 ਕਿਲੋ ਤੋਂ 17 ਤੋਂ ਉੱਤੇ ਉੱਪਰ ਪ੍ਰਹੀ ਹੁਣ ਵੀ ਦੁੱਧ ਦੇ ਰਹੇ 17 ਕਿਲੋ ਤੋਂ ਉੱਤੇ ਉੱਤੇ ਆ 10ਵੇਂ ਸੂਏ ਚ ਹਾਂਜੀ ਹਾਂਜੀ ਆ ਦੇਖੋ ਇਹਨੇ ਬਾਈ ਆਪਣੇ ਕੋਲੇ ਪਹਿਲੇ ਸੂਏ ਦਿੱਤਾ 15.5 ਕਿਲੋ ਨੈਟ ਕੰਡੇ ਵਾਲਾ 29 ਦੀ ਆ ਗਈ ਇਹ ਦੂਜੇ ਸੂਏ ਆਪਾਂ 20 ਕਿਲੋ ਦੁੱਧ ਇਹਦਾ ਕੰਡੇ ਤੇ ਤੋਲ ਦੇ ਰਹੇ ਹਾਂ ਉਹਦਾ ਡੈਰੀ ਚ ਜਾ ਕੇ ਹਮ ਤੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਰੌਣਕ ਡੈਰੀ ਫਾਰਮ ਆਪਾਂ ਨਾਲ ਸਨੋ ਦੋਸਤੋ ਇਹ ਗੱਲ ਕਹੀ ਸੀ ਵੀ ਜੇ ਕੋਈ ਭਰਾ ਚੰਗਾ ਕੰਮ ਕਰਦਾ ਕੋਈ ਮਿਹਨਤ ਤੇ ਜਾਂ ਬਰੀਡ ਤੇ ਕਿਸੇ ਭਰਾ ਦਾ ਕੰਮ ਹੋਵੇ ਉਹ ਬਾਈ ਦਾ ਆਪਾਂ ਸ਼ੌਂਕ ਬਰੀਡ ਕਿਵੇਂ ਬਾਈ ਨੇ ਮਿਹਨਤ ਤੇ ਕੰਮ ਕਰਿਆ ਕਿਵੇਂ ਪਸ਼ੂ ਤਿਆਰ ਕਰੇ ਉਹ ਬੰਦੇ ਦੀ ਆਪਾਂ ਫਿਰ ਹੀ ਵਧੀਆ ਵੀਡੀਓ ਪਾਵਾਂਗੇ ਸ਼ੌਂਕ ਨਾਲ ਅੱਜ ਬਾਈ ਪਿੰਡੇ ਕੋਲੇ ਆਏ ਆ ਪਿੰਡ ਬੁਰਜਸਿਮਾ ਬੰਦੇ ਨੇ ਬਹੁਤ ਮਿਹਨਤ ਨਾਲ ਚੰਗੇ ਸੋਹਣੇ ਦੋਸਤੋ ਆਪਦੇ ਘਰੇ ਮੋਰਾ ਨਸਲ ਤੇ ਕੰਮ ਕਰਿਆ ਤੇ ਚੰਗੇ ਜਾਨਵਰ ਤਿਆਰ ਕਰਿਆ ਅੱਜ ਜਿਹੜੇ ਬਾਈ ਕੋਲੇ ਨਾਲ ਘਰ ਚ 14 15 ਨਾਗਾ ਦੋਸਤੋ ਵੱਡੇ ਛੋਟੇ ਸਾਰੇ ਮਿਲਾ ਕੇ ਸੋ ਕਿੰਨਾ ਕੁ ਬਾਈ ਨੂੰ ਟਾਈਮ ਹੋ ਗਿਆ ਕਿਹੜੇ ਕਿਹੜੇ ਸੀਮਣਾ ਦਾ ਬਾਈ ਕੋਲੇ ਚੰਗੇ ਰਿਜ਼ਲਟ ਆ ਗਏ ਸਾਰੀ ਗੱਲਬਾਤ ਆਪਾਂ ਪਿੰਦੇ ਨਾਲ ਕਰਾਂਗੇ ਪਿੰਡ ਦੋਸਤੋ ਬੁਰਜ ਸੇਮੇਚਾ ਹੋਰ ਪਿੰਦੇ ਕੀ ਹਾਲ ਹੈ ਬੜੀਆ ਬਾਈ ਸੋਸੀ ਕਾ ਬਾਈ ਸਾਰਿਆਂ ਨੂੰ ਸੱਸੀ ਗਾਲ ਵੀਰੇ ਕਿੰਨੇ ਟਾਈਮ ਹੋ ਗਿਆ ਆਪਣੇ ਦੋਸਤਾਂ ਜਿਹਾ ਭਾਈ ਉਹਦਾ ਕੰਮ ਤਾਂ ਦਾਦੇ ਪੁਰਦਾ ਤੇ ਸ਼ੁਰੂ ਤੋਂ ਹੀ ਕਰਦੇ ਆ ਪਰ ਆਪਾਂ 2012-13 ਤੋਂ ਜ਼ਿਆਦਾ ਖਿਆਲ ਕੀਤਾ ਇੱਧਰ 2012-13 ਤੋਂ ਬਰੀਡ ਕਰਨੀ ਧਿਆਨ ਕਰਦੇ ਸੀ ਹਾਂ ਇੱਕ ਮੱਝ ਤੋਂ ਸ਼ੁਰੂ ਕੀਤਾਈ ਬਾਈ ਇੱਕ ਮੱਝ ਉਹ ਆਪਾਂ ਪ੍ਰਾਣੀ ਮੱਝ ਤੋਂ ਚੱਲਦੇ ਆ ਹਨ ਜਿਨੇ ਆਪਣੇ ਘਰੇ ਚੱਲੇ ਇਹ ਆਪਣਾ ਵਧੀਆ ਪੈਰ ਲਾਏ ਹਨ ਹਾਂਜੀ ਆ ਮੱਝ ਕਹਿੰਦਾ ਸੀ ਹਨਾ ਬਈ ਤੁਸੀਂ ਹਾਂਜੀ ਹਾਂਜੀ ਹੂੰ ਇਹ ਦੋਸਤ ਕਿੰਨਾਵਾਂ ਸੂਆ ਵੀਰੇ ਹੁਣ ਅੱਜਕ ਇਹ ਬਾਈ 10 ਮਸੂਆ ਅੱਜ ਤੇਰੇ ਘਰੇ ਹੈ 10 ਮਸੂਆ ਹਾਂਜੀ ਠੀਕ ਐ ਲੱਗਦੀ ਯਾਰ ਹਨਾ ਜਵੇਂ ਐ ਦੂਜੇ ਤੀਜੇ ਸੂਇਆਂ ਹਾਂਜੀ ਹਾਂਜੀ ਬਾਈ ਇਹ ਵੀ ਹੁਣ ਸੂਈ ਕਰਕੇ ਦੁੱਧ ਕੱਢੀ ਜਾਂਦੀ ਐ 17 ਕਿਲੋ 17.5 17 ਤਾਂ ਥੋੜੀ ਖੁਰੀ ਪੇਦੋ ਸੂਣ ਵਾਲੀ ਹੁੰਦੀ ਐ ਉਹ ਤਾਂ ਬਿਲਕੁਲ ਪਾ ਵੀ ਚਲੋ ਵੀਡੀਓ ਲੰਮੀ ਹੋ ਜੇ ਆਪਾਂ ਫੋਟੋ ਨਹੀਂ ਦਿਖਾ ਸਕਦੇ ਉ ਤਾਂ ਲੱਗਦਾ ਜਿਵੇਂ ਛੋਟੀ ਹੁੰਦੀ ਆ ਅੱਛਾ ਕਿੰਨਾ ਦੁੱਧ ਦਤੈ ਨੇ ਜਮਾ ਜਿਹੜਾ ਪੀਕ ਇਹਨੇ ਬਈ ਤੀਜੇ ਸੂਏ ਆਪਣੇ ਕੋਲੇ ਤੀਜੇ ਚੌਥੇ ਪੰਜਵੇਂ ਸੂਏ ਮarre ਤੀਜੇ ਸੂਏ ਆਪਾਂ ਕੰਡੇ ਤੇ ਤੋਲਾ ਜੀ 19 ਕਿਲੋ 300 ਗ੍ਰਾਮ ਦੁੱਧਾ 19 ਕਿਲੋ 300 ਗ੍ਰਾਮ ਇਹਦਾ ਤਾਂ ਕੋਈ ਪਤਾ ਨਹੀਂ 10 ਸਾਲ ਹੋ ਗਏ ਉਦੋਂ ਕਿਹੜੇ ਸੀਮੰਦ ਦੀ ਹੈ ਕਿ ਨਹੀਂ ਸੀਮੰਦ ਨਹੀਂ ਬਈ ਇਹ ਮਨ ਆਪਣੇ ਨਾਲ ਲੈ ਪਿੰਡ ਬੁਰਜ ਚ ਟੜ ਜਾਂਦੇ ਵਧਿਆ ਝੋਟਾ ਲੈ ਕੇ ਆਏ ਸੀਗੇ ਉਹਦੀ ਡਾਇਰੈਕਟ ਕ੍ਰੋਸ ਤੋਂ ਉਹ ਤੋਂ ਕੱਟੀ ਪੈਦਾ ਹੋਈ ਸੀ ਠੀਕ ਆ ਉਹ ਝੋਟੇ ਦੀ ਜਿਹੜਾ ਦਸਵਾਂ ਸੂਆ ਸੂਈਆ ਹੈ 19 ਕਿਲੋ 300 ਗ੍ਰਾਮ ਬਾਈ ਕਹਿੰਦਾ ਇਹਦਾ ਜਦੋਂ ਜਮਾ ਜਵਾਨੀ ਪਹਿਰੇ ਚੰਗੀ ਉਸ ਚ ਸੀ ਉਦੋਂ ਤੋਲਿਆ ਤੇ ਹੁਣ ਵੀ ਦਸਵੇਂ ਸੂਏ ਚ ਕਿੰਨਾ ਕਿ ਤਦ ਦਿੰਦੀ ਹੈ ਹੁਣ ਬਾਈ 17.5 ਕਿਲੋ ਤੋਂ 17 ਤੋਂ ਉੱਤੇ ਉੱਪਰ ਪਰ ਹੀ ਹੁਣ ਵੀ ਦਿੰਦੀ ਹੈ 12 ਕਿਲੋ ਤੋਂ ਉੱਤੇ ਉੱਤੇ ਆ ਦਸਵੇਂ ਸੂਏ ਚ ਹਾਂਜੀ ਹਾਂਜੀ ਆਹ ਦੇਖੋ ਦੋਸਤੋ ਇਹ ਹੁੰਦਾ ਨਸਲਾਂ ਤੇ ਜਦੋਂ ਬੰਦੇ ਨੂੰ ਸ਼ੌਂਕ ਪੈ ਜੇ ਇਹ ਕਿਹੜੇ ਦੀ ਆ ਗਈ ਇਹ ਬਾਈ M29 ਦੀ ਆ ਗਈ ਇਹਦੀ ਝੋਟੀ ਆ ਇਹ ਇਹਦੀ ਧੀ ਆ ਗਈ ਹਾਂਜੀ ਹਾਂਜੀ ਠੀਕ ਆ ਇਹ ਕਿੰਵੇਂ ਸੂਆ ਸੂਈ ਹੈ ਹੁਣ ਤੇਰੇ ਕੋਲੇ ਇਹ ਬਾਈ ਤੀਜਾ ਸੂਆ ਸੂਈ ਆ ਇਹ ਤੇ ਪੰਜਵੇਂ ਸ ਇਹਦੇ ਪੰਜਵੇਂ ਸੂਏ ਦੀ ਆਪ ਇਹ ਤੀਜਾ ਸੂਫੀ ਇਹਨੇ ਭਿੰਦੇ ਬਾਈ ਤੇਰੇ ਕੋਲੇ ਕਿੰਨਾ ਕੁ ਦੁੱਧ ਭੋਲੇ ਇਹਨੇ ਬਾਈ ਆਪਣੇ ਕੋਲੇ ਪਹਿਲੇ ਸੂਏ ਦਿੱਤਾ 15.5 ਕਿਲੋ ਨੈਟ ਕੰਡੇ ਵਾਲਾ 29 ਦੀ ਆ ਗਈ ਇਹ ਦੂਜੇ ਸੂਏ ਆਪਾਂ 20 ਕਿਲੋ ਦੁੱਧ ਇਹਦਾ ਕੰਡੇ ਦੇ ਤੋਲ ਦੇ ਰਹੇ ਹਾਂ ਉਹ ਤੇ ਡੈਰੀ ਚ ਜਾ ਕੇ ਹੂੰ ਤੇ ਤੀਜੇ ਸੂਏ ਐਤ ਕੀ ਰੱਬ ਜਾਣੇ ਪਤਾ ਨਹੀਂ ਕੀ ਸਾਰਾ ਕੁਝ ਦੇ ਕੇ ਦੇਖ ਲੈ ਕੀ ਫਾਲਤ ਹੈ ਕੀ ਨਾ ਐਤ ਕੀ ਇਹ ਮੰਨ ਕੇ ਚੱਲੋ 14-15 ਕਿਲੋ ਦੁੱਧ ਹੀ ਚੱਲ ਰਹੀ ਆ ਠੀਕ ਆ ਬਾਈ ਠੀਕ ਆ ਹਾਂਜੀ ਤੇ ਹੁਣ ਆਹ ਕਿੱਢ ਗਏ ਬਾਈ ਨਾਲ ਸਾਰਾ ਮੋਟੀ ਮੋਟੀ ਡਿਟੇਲ ਦੱਸੀ ਚੱਲ ਵੀ ਇਹ ਇਹ ਬਈ ਅਬ ਮੰਨੂ ਬੁੱਲਦੀ ਆ ਗਈ ਇਹ 3 ਸਾਲ ਦੀ ਝੋਟੀ ਹੋਈ ਆ ਹਜੇ ਦੁਬਾਰੇ ਗੱਭਣ ਵੀ ਹੋ ਗਈ ਸੂਈ ਨੂੰ 3 ਮਹੀਨੇ ਹੋ ਗਏ ਇਹ ਹੁਣ ਵੀ 1.14 ਕਿਲੋ ਦੁੱਧ ਦੇ ਰਹੀ ਆ ਠੀਕ ਆ ਠੀਕ ਆ ਇਹ ਦੋਸਤੋ ਸ਼ੌਂਕੀਆ ਵੀਡੀਓ ਆ ਕਿਸੇ ਮਿਹਨਤੀ ਪਰਿਵਾਰ ਦੀ ਹੈਨਾ ਜਦੋਂ ਬੰਦੇ ਨੂੰ ਬਰੀਡ ਦਾ ਧਿਆਨ ਹੋਵੇ ਨਸਲ ਤੇ ਕੋਈ ਕੰਮ ਕਰਨਾ ਚਾਹੁੰਦਾ ਹੋਵੇ ਐਹ ਜੇ ਮੁੰਡਿਆਂ ਨਾਲ ਸੰਪਰਕ ਕਰੋ ਨੰਬਰ ਬਈ ਦਾ ਹੀ ਬਿਲਕੁਲ ਠੰਢੀ ਜਿਹੜੀ ਆਪਾਂ ਬਈ ਉਹ ਵੀਡੀਓ ਤੇ ਝੋਟੀ ਵੇਚੀ ਸੀ ਉਹਦੀ ਭੈਣ ਆ ਇਹ ਅੱਛਾ 1470 ਦਾ ਸਾੜੀ ਹਾਂਜੀ ਹਾਂਜੀ ਠੀਕ ਆ ਇਹ ਤਿੰਨ ਨਗ ਹੋ ਗਏ ਦੋਸਤੋ ਰਿਕਾਰਡ ਵਾਲੇ ਐਨ ਜਮਾ ਚੰਗੇ ਇੱਕ ਪਿੰਦੇ ਤੋਂ ਬਈ ਉਹ ਕਹਿੰਦਾ ਸੀਗਾ ਹਨਾ ਆਪਾਂ ਨੂੰ ਵੀ ਐਨੇ ਸਾਲਾਂ ਤੋਂ ਜਮਾ ਜਿਹੜੇ ਵੀ ਬੱਚੇ ਆਉਂਦੇ ਆ ਜਮਾ ਸਿਰੇ ਹੀ ਆਉਂਦੇ ਆ ਆ ਕਿਹੜੇ ਦਾ ਸੀ ਤੂੰ ਕਹਿੰਦਾ ਸੀ ਯਾਰੇ ਆਹ ਬਈ ਆਪਾਂ ਪ੍ਰਾਈਵੇਟੀ ਗੱਲ ਵਾਇਆ ਸੀ ਕੋਹੇ ਨੂਰ ਦਾ ਇਹਦੇ ਮੱਥੇ 'ਚ ਫੂਲ ਆ ਗਿਆ ਅੱਛਾ ਆਪਣੇ 2009 ਤੋਂ ਬਾਅਦ ਕਿਸੇ ਪਸ਼ੂ ਦੇ ਕਿਸੇ ਦੇ ਫੂਲ ਨਹੀਂ ਸੀਗਾ ਅੱਛਾ ਇਹ ਪ੍ਰਾਈਵੇਟ ਲਵਾਇਆ ਸੀ ਆਪਣੇ ਪਿਛਲੇ 5 ਸਾਲਾਂ ਤੋਂ ਬਾਈ ਜਿੰਨੀਆਂ ਕੱਟੀਆਂ ਆ ਰਹੀਆਂ ਉਹ ਜੈੱਡ ਬਲੈਕ ਆ ਰਹੀਆਂ ਬਿਲਕੁਲ ਪੂਛ ਵੀ ਚਿੱਟਾ ਵਾਲ ਨਹੀਂ ਤੇ ਜਿਹੜੇ ਕੱਟੇ ਆ ਰਹੇ ਉਹਨਾਂ ਦੀ ਕੱਲੀ ਪੂਛ ਥੋੜੀ ਥੋੜੀ ਵਾਈਟ ਆ ਰਹੀ ਹੈ ਜਿਵੇਂ ਆਪਾਂ ਝੋਟੇ ਦਿਖਾਏ ਹੈਗੇ ਵੀ ਇਹਦੇ ਮੱਥੇ 'ਚ ਫੁੱਲ ਆ ਹਾਂ ਇਹ ਆਪਾਂ ਪਹਿਲਾਂ ਆਪਾਂ ਸਾਰੇ ਹਜ਼ਾਰ ਦੇ ਟੀਕੇ ਲਵਾਉਣੇ ਹੈਗੇ ਸਾਰੇ ਸਰਕਾਰੀ ਹਾਂ ਇਹ ਆਪਾਂ ਪ੍ਰਾਈਵੇਟ ਲਵਾਇਆ ਸੀਗਾ ਇਹਦੀ ਐ ਐਨੇ ਵਾਲ ਆ ਗਏ ਚਿੱਟੇ ਕਿਹੜੇ ਦਾ ਹੀ ਇਹ ਇਹ ਕੋਹੇ ਨੂਰ ਦਾ ਬਾਈ ਕੋਹੇ ਨੂਰ ਲక్ష్ਮੀ ਵਾਲਿਆਂ ਦਾ ਹਾਂਜੀ ਹਾਂਜੀ ਲక్ష్ਮੀ ਵਾਲਿਆਂ ਦੇ ਕੋਹੇ ਨੂਰ ਦਾ ਬਾਈ ਕਹਿੰਦਾ ਫੁੱਲ ਆ ਗਿਆ 10 ਸਾਲ ਹੋ ਗਿਆ ਅਜੇ ਤੱਕ ਕਿਸੇ ਪਸ਼ੂ ਦੇ ਮੱਥੇ 'ਚ ਫੁੱਲ ਨਹੀਂ ਆਇਆ ਸੀ ਆ ਕਿਹੜੇ ਦੀ ਆ ਗਈ ਕੱਟੀ ਏ 147010 ਦੀ ਆ ਬਈ ਇਹ 147010 ਦੀ ਆ ਗਈ ਹਾਂਜੀ ਠੀਕ ਆ ਇੱਕ ਨਵੇਂ ਸੂਈ ਸੁਈ ਹੋਣਾ ਇਹ ਬਈ ਦੂਜਾ ਸੂਈ ਸੁਈ ਆ ਇਹਦੀ ਕੱਟੀ ਮਰ ਗਈ ਸੀ ਅੱਛਾ ਹਾਂਜੀ ਆਹ ਦੇਖੋ ਦੋਸਤੋ ਨਹੀਂ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂ ਦੋ ਬਾਈ ਕੋਲੇ ਆ ਛੋਟੇ ਵੀ ਆ ਸਾਨੂੰ ਇਹ ਸ਼ੌਂਕਿਆ ਵੀਡੀਓ ਚ ਦੱਸ ਸਕਦੇ ਇਹ ਬਾਈ ਸੇਲ ਵੀ ਕਰਨੇ ਹਨਾ ਹਾਂਜੀ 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 ਹਾਂ ਇਹ ਸੇਲ ਕਰਨੇ ਆ ਬਾਈ ਨੇ ਟੈਕਨਿਕ ਨਹੀਂ ਉਮਰ ਤੇ ਹੋ ਗਏ ਪਿੰਦੇ ਇਹ ਚ ਦੱਸ ਦੇ ਤੂੰ ਆਹ ਬਾਈ 26 ਮਹੀਨੇ ਤੇ 13 ਦਿਨਾਂ ਦਾ ਅੱਛਾ ਉਹ 35 ਮਹੀਨੇ ਤੇ 10 ਦਿਨਾਂ ਦਾ ਗਾਹਾਂ 13 ਜਨਵਰੀ ਨੂੰ 3 ਸਾਲ ਦਾ ਹੋਣਾ ਇਹਦੀ ਤਾਂ ਆ ਗਈ ਜਿਹੜੀ ਜਮਾ ਬਟੀ ਮੱਝ ਤੇਰੇ ਕੋਲੇ ਉਹ ਮਾਂ ਇਹਦੀ ਹੈ ਨਾ ਹਾਂ ਇਹਦੀ M29 ਬਈ ਇਹਦੀ M29 ਵਾਲੀ ਆ ਗਈ ਉਹਦੀ ਮਾਂ ਦਾ ਦੁੱਧ 19 ਕਿਲੋ 32 ਬਈ ਕਹਿੰਦਾ ਚੋਇਆ ਇਹਦੀ ਮਾਂ ਦਾ ਵੀ ਚੰਗਾ 19 20 ਕਿਲੋ ਵਾਲੀ ਇਹਦੀ ਮਾਂ ਹਾਂ 20 ਕਿਲੋ ਆਪਾਂ ਦੂਜੇ ਸੂਏ ਤੋਂ ਚੋਇਆ ਹੋਇਆ ਹੈਗਾ ਹਾਂ M29 ਇਹਦੀ ਮਾਂ ਆ ਗਈ ਇਹਦਾ ਮੁੱਲ ਕਿੰਨਾ ਕਰੇਨਾ ਇਹਦਾ 140 ਬਈ 1 ਲੱਖ 40 ਉਹਦਾ ਵੱਡੇ ਉਹਦਾ 2 ਲੱਖ ਜੀ ਉਹਦਾ 2 ਲੱਖ ਹਾਂ ਠੀਕ ਆ ਬਸ ਮਾਨਤਾ ਨਹੀਂ ਹੋਊਗੀ ਇਹਦੇ ਠੀਕ ਆ ਅੰਦਰ ਵਾਲੀਆਂ ਆ ਛੋਟੀਆਂ ਝੋਟੀਆਂ ਦਿਖਾ ਦੇ ਕੇ ਫਿਰ ਵੀਡੀਓ ਬਾਲੀ ਲੰਮੀ ਨਾ ਹੋਏ ਦੋਸਤੋ ਨਸਲ ਤੇ ਕੰਮ ਕਰੇ ਦਾ ਯਾਰ ਫਰਕ ਬਹੁਤ ਜ਼ਿਆਦਾ ਪ ਬੰਦੇ ਜਿੱਤੇ ਵੇਚੀ ਸੀ ਆਪਾਂ ਉਹ ਝੋਟੀ ਆਇਆ ਨਜ਼ਾਰਾ ਹਨਾ ਨਸਲ ਦੇ ਭਾਈ ਬਿਲਕੁਲ ਜਮਾ ਹੈ ਜਮਾ ਬੰਦੇ ਨੇ ਮੂੰਹੋਂ ਮੰਗੇ ਪੈਸੇ ਦਿੱਤੇ ਹਾਂ ਨਹੀਂ ਉਹ 35 ਆਪਾਂ ਮੁੱਲ ਕੀਤਾ 235 ਦੀ ਵਿਕੀ ਸੀਗੀ ਹਾਂ ਆ ਕਿਹੜੇ ਦੀ ਆ ਇਹ ਵੀ ਅਬ ਮੰਨੋ ਬੋਲਦੀ ਆ ਗਈ ਭਾਈ ਇਹਦੀ AI ਕਰਾਤੀ ਤੇ 2 ਸਾਲ ਤੇ 1 ਮਹੀਨੇ ਦੀ ਝੋਟੀ ਹੈ ਠੀਕ ਆ ਦੋ ਤੇਰੀ ਹਾਈਟ ਲੈਂਥ ਬਹੁਤ ਆਈ ਹੈਗੀ ਹਾਂ ਆ ਦੇਖੋ ਭਾਈ ਜਿਵੇਂ ਬਾਈ ਕਹਿੰਦਾ ਇਹ ਉਹਦੀ ਪਹਿਲੇ ਸੂਰੀ ਝੋਟੀ ਜਿਹੜੀ ਆਪਾਂ ਵੇਚੀ ਆ ਜਮਾ ਜੈਡ ਬਲੈਕ ਆ ਭਾਈ ਦੇ ਤਾਂ ਹਾਂ ਜੈਡ ਬਲੈਕ ਆ ਭਾਈ ਜਿਹੜੀ ਆਪਾਂ ਵੇਚੀ ਉਹਦੀ ਪਹਿਲੇ ਸੂਰੀ ਝੋਟੀ ਆ ਜਿਹੜੀ 147 ਉਧੀ ਹੈ ਪਹਿਲੇ ਸੂਏ ਦੀਆ ਹਾਂ ਹੂੰ ਤੇ ਖਰਾਕ ਚਪਿੰਦਰਾ ਫਿਰ ਕੀ ਵਰਤਦਾ ਹੁੰਦਾ ਖਰਾਕ ਬਾਈ ਆਪਾਂ ਆਪਦੀ ਬਣਾ ਕੇ ਲੈਉਣੇ ਆਗੇ ਕੋਈ ਆਪਾਂ ਬਾਲੀ ਨਜਾਇਜ਼ ਜਿਆਦੇ ਸੇਵਾ ਵੀ ਨਹੀਂ ਕਰਦੇ ਵੀ ਆਖੇ ਕਾਫ ਸਟਾਰਟਰ ਗਰੋਥ ਪਾਉਣੇ ਆ ਹਾਂ ਤਾਂ ਜੇ ਉਦਾਂ ਸੇਵਾ ਕਰਨੀ ਹੋਵੇ ਫਿਰ ਤਾਂ ਵੀ ਖਰਚੇ ਹਾਂ ਖਰਚੇ ਵੀ ਆਪਾਂ ਕਬੀਲਦਾਰੀ ਵੀ ਦੇਖਣੀ ਹੁੰਦੀ ਆ ਹਾਂ ਬਾ ਜਿਵੇਂ ਉਹ ਪਸ਼ੂਆਂ ਨੂੰ ਤਿਆਰ ਕਰਾ ਕੇ ਲੈਉਣੇ ਆ ਉਹੀ ਕੋਈ ਬਾਲੀ ਨਜਾਇਜ਼ ਜਿਹੜੇ ਪਾਉਂਦੇ ਆ ਇਹ ਜਿਹੜੇ ਉਸ ਦੀ ਹੈ ਬਾਈ ਇਹ ਦੋਨੇ ਨਵਾਬ ਦੀਆਂ ਆਈਆਂ ਬਈ ਇਹ ਦੋਨੇ ਨਵਾਬ ਦੀਆਂ ਆਈਆਂ ਨਵਾਬ ਦੀ ਯਾਰਾ ਦੀ ਪੂਛ ਨਹੀਂ ਵਾਲੀ ਚਿੱਟੀ ਆਈ ਪਈ ਇਹ ਆ ਹਾਨ ਨਵਾਬ ਚ ਆਉਂਦੀ ਆ ਬਈ ਨਵਾਬ ਦੀ ਆਪਦੀ ਕਿੰਨੀ ਹੋਊਗੀ ਲਗਭਗ ਇਹ ਫੁੱਟ ਦੇ ਨੇੜੇ ਆ ਹਨਾ ਇਹ ਹੈਗੀ 8 ਇੰਚ ਬਈ 8 9 ਇੰਚ ਦੇ ਤਕਰੀਬਨ ਆ ਦੂਜੀ ਇਹਦੇ ਘਟਾਈ ਆ ਇਹਦੀ ਮਾਂ ਜੈੱਡ ਬਲੈਕ ਸੀਗੀ ਹਾਂ ਇਹਦੇ ਹੈਗੀ ਆ ਮੰਨ ਕੇ ਚੱਲੋ 2 ਇੰਚ ਆ ਬਈ ਇਹਦੇ 2 ਕ ਇਹਦੇ ਥੋੜੀ ਵੱਧ ਆ ਗਈ ਹਨਾ ਹਾਂਜੀ ਹਾਂਜੀ ਬਾਕੀ ਦੋਸਤੋ ਮਿਹਨਤ ਆ ਬਾਈ ਦੀ ਹਨਾ ਯਾਰ ਚੰਗੇ ਸੀਮੈਂਟ ਵਰਤਾਂਗੇ ਤਾਂ ਹਰੇਕ ਦੇ ਘਰੇ ਇਹਨਾਂ ਸਲੋਸ ਆਦੀ ਆ ਬੰਦੇ ਨੇ ਇਹਨੇ ਵੀ ਜਦੋਂ 2012 ਚ ਕੰਮ ਚੱਲਿਆ ਹਾਂਜੀ ਹਾਂਜੀ 12 ਤੱਕ ਬਸ ਇੱਕ ਮਾਝੀ ਸੀ 2012 ਚ ਉਹ ਬੱਟੀ ਮੈਚ ਆਪਣੀ ਇਹ ਤੋਂ ਬਾਅਦ ਦਿੱਤੀ ਆਈ ਹਾਂ 2012 ਚ ਬਾਈ ਨੇ ਕੰਮ ਸ਼ੁਰੂ ਕਰਿਆ ਸੀ ਅੱਜ ਬਾਈਏ ਗੁਰਦੀ ਕਿਰਪਾ ਨਾਲ ਰੰਗ ਭਾਗ ਲੱਗੇ ਆ ਚੰਗੀ ਨਸਲ ਬੱਟੀ ਮੈਚ ਪੌਣੇ ਤਿੰਨ ਸਾਲ ਤੋਂ ਹੀ ਪਹਿਲਾਂ ਸੂਪੀ ਸੀਗੀ ਉਹ 13 ਦਾ ਵਰਥ ਆਈ ਠੀਕ ਆ ਬਈ ਠੀਕ ਆ ਬਾਕੀ ਦੋਸਤੋ ਇਹ ਜੇ ਮੁੰਡਿਆਂ ਨੂੰ ਦੇਖ ਕੇ ਚੰਗੇ ਸ਼ੌਂਕ ਪਾ ਲਓ ਕੋਈ ਉਹਨੇ ਸਾਲ ਨਹੀਂ ਮਰੇ ਆਈ ਅੱਛਾ ਹਰ ਸਾਲ ਹੁੰਦੀ ਹਾਂਜੀ ਹਾਂਜੀ ਹੁਣ ਤੁਸੀਂ ਐ ਲਾ ਲਓ ਵੀ 13 ਸਾਲ ਦੀ ਹੋਈ ਆ 10 ਹੋਏ ਹਾਂ ਦੇ ਦੇ ਹਾਂਜੀ ਹਾਂ ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ ਕਿਵੇਂ ਲੱਗੀ ਬਾਈ ਦੀ ਮਿਹਨਤ ਕਿਵੇਂ ਲੱਗੇ ਜਾਨਵਰ ਜਰੂਰ ਕਮੈਂਟ ਕਰਿਓ ਹੌਂਸਲਾ ਇਹੋ ਜੇ ਬੰਦਿਆਂ ਨੂੰ ਦਿਆ ਕਰੋ ਯਾਰ ਸਸੀਕਾਲ ਬਾਈ ਜੀ